ਦੁਖਦਾਈ ਖਬਰ ਮੰਡੀ Ladhuka ਤੋਂ ਸਾਹਮਣੇ ਆ ਰਹੀ ਹੈ, ਜਿੱਥੇ Fazilka ਫਿਰੋਜ਼ਪੁਰ ਰੋਡ ਨਜ਼ਦੀਕ ਮੰਡੀ Ladhuka ਜ਼ਿਮੀਂਦਾਰਾ ਢਾਬਾ ਕੋਲ ਇੱਕ ਗੱਡੀ ਜਗਾੜੂ ਮੋਟਰਸਾਈਕਲ ਰੇਹੜੀ ਨੂੰ ਬਚਾਉਣ ਦੇ ਚੱਕਰ ਵਿੱਚ ਸਪੈਦਿਆਂ ਨਾਲ ਜਾ ਟਕਰਾਈ, ਜਿਨ੍ਹਾਂ ਵਿੱਚ ਚਾਰ ਸਰਕਾਰੀ ਮੁਲਾਜ਼ਮ ਮੌਜੂਦ ਸਨ, ਜਿਨ੍ਹਾਂ ਵਿੱਚੋਂ ਦੋ ਮੁਲਾਜ਼ਮਾਂ ਦੀ ਮੌਕੇ ਤੇ ਮੌਤ ਹੋ ਗਈ ਔਰ ਦੋ ਨੂੰ ਗੰਭੀਰ ਸੱਟਾਂ ਆਈਆਂ, ਜਿਨ੍ਹਾਂ ਨੂੰ ਸਿਵਲ ਹਸਪੀਟਲ Fazilka ਭਰਤੀ ਕਰਵਾਇਆ ਗਿਆ ਹੈ। ਜਿੱਥੇ Fazilka ਦੇ ਵੱਖ-ਵੱਖ ਸਮਾਜ ਸੇਵੀ ਸਿਵਲ ਹਸਪੀਟਲ ਪਹੁੰਚੇ, ਉੱਥੇ ਹੀ Fazilka ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਵੀ ਜ਼ਖਮੀਆਂ ਦਾ ਹਾਲ ਚਾਲ ਜਾਣਨ ਔਰ ਪੂਰੀ ਘਟਨਾ ਦਾ ਜਾਇਜ਼ਾ ਲੈਣ ਲਈ ਪੁੱਜੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸੀਗੇ ਥੋੜ੍ਹੇ ਚੈਕਿੰਗ ਸੀਗੀ, ਟ੍ਰੈਫਿਕ ਪੁਲਿਸ ਨਾਲ ਸੀਗੀ। ਉਹ ਕੋਈ ਮੋਟਰਸਾਈਕਲ 'ਤੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ, ਉਹਨੇ ਅਚਾਨਕ ਟਰਨ ਕੀਤਾ। ਮੇਰੀ ਗੱਡੀ ਅੱਗੇ ਸੀ, ਪਿਛਲੀ ਗੱਡੀ 'ਤੇ ਬੈਠੇ ਹੋਏ ਸੀ। ਪਿਛਲੀ ਗੱਡੀ ਦਾ ਉਹਦੇ ਨਾਲ ਟੱਕਰ ਹੋ ਕੇ ਤੇ ਪੇਟ 'ਚ ਲੱਗ ਗਈ, ਨੀਚੇ ਉਤਰ ਗਈ।
ਇਹ ਕਿੱਥੇ ਐਕਸੀਡੈਂਟ ਹੋਇਆ ਸਰ?
ਇਹ Ladhuka ਦੇ ਕੋਲ ਹੋਇਆ।
ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਦੋ, ਅ, ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ, ਉਹ ਐਕਸਪਾਇਰ ਹੋ ਗਿਆ ਉਸ ਗੱਡੀ 'ਚੋਂ ਸੀ, ਪਲੱਸ ਇੱਕ ਡਰਾਈਵਰ ਸੀਗਾ ਏਡੀਸੀ ਜਨਰਲ ਦਾ, ਉਹ ਐਕਸਪਾਇਰ ਹੋ ਗਿਆ।
ਟੋਟਲ ਕਿੰਨੇ ਜਣੇ ਸੀਗੇ ਜੀ ਗੱਡੀ 'ਚ?
ਚਾਰ ਜਣੇ ਸੀ ਗੱਡੀ।
ਹੋਰ ਵੀ ਕੋਈ ਇਸ ਤੋਂ ਇਲਾਵਾ ਜ਼ਖਮੀ?
ਨਹੀਂ, ਬਾਕੀ ਠੀਕ।
ਸਰ ਥੋੜਾ ਦੱਸੋਗੇ ਜੀ?
ਇਹ Ladhuka ਅੱਡੇ ਤੋਂ ਪਿੱਛੇ ਹੀ ਕਰਕੇ ਇੱਕ ਮੋਟਰਸਾਈਕਲ ਦੀ ਜਿਹੜੀ ਅ, ਟਰਾਲੀ ਦੇ ਨਾਲ ਇਹ ਗੱਡੀ ਡਸਟਰ ਜਿਹੜੀ ਟਕਰਾਈ ਹੈ, ਜਿਹਦੇ 'ਚ ਟੋਟਲ ਚਾਰ ਅ, ਵਿਅਕਤੀ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਗੰਭੀਰ ਰੂਪ 'ਚ ਜ਼ਖਮੀ ਹੋਏ ਆ ਔਰ ਦੋ ਜਿਹੜੇ ਆ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਬਹੁਤ ਮੰਦ
ਇਹ ਪਤਾ ਕੌਣ ਸੀਗੇ ਇਹ ਬੰਦੇ?
ਇਹ ਦੋ ਤਾਂ ਜਿਹੜੇ ਮੁਲਾਜ਼ਮ ਸੀ, ਇਹ ਤਕਰੀਬਨ ਚਾਰ ਹੀ ਮੁਲਾਜ਼ਮ ਸੀਗੇ, ਪਰ ਇੱਕ ਤਾਂ ਜਿਹੜਾ ਟ੍ਰੈਫਿਕ ਪੁਲਿਸ ਦੇ ਵਿੱਚ ਦੇਸ ਰਾਜ ਜਿਹੜਾ ਉਹ ਮੁਲਾਜ਼ਮ ਸੀਗਾ, ਇੱਕ ਆਰਟੀਓ ਸਾਹਿਬ ਦਾ ਡਰਾਈਵਰ ਸੀਗਾ, ਔਰ ਦੂਜੇ ਦੋ ਮੁੰਡੇ ਉਹ ਵੀ ਆਰਟੀਓ ਦਫ਼ਤਰ ਜਿਹੜੇ ਉਹ ਕੰਮ ਕਰਦੇ ਸੀ।
ਪਤਾ ਲੱਗ ਪਾਇਆ ਗਲਤੀ ਕਿੱਥੇ ਰਹੀ ਹੈ ਜਾਂ ਕਿਵੇਂ?
ਗਲਤੀ ਤਾਂ ਦੇਖੋ ਇਹ ਤਾਂ ਜਾਂਚ ਦਾ ਵਿਸ਼ਾ ਹੈ। ਮੌਕੇ ਤੇ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਹਦੀ ਜਾਨ ਬਚਾਉਣ ਦੀ ਸਭ ਤੋਂ ਪਹਿਲੀ ਕੋਸ਼ਿਸ਼ ਹੁੰਦੀ ਹੈ, ਤਾਂ ਜਾਂਚ ਦਾ ਵਿਸ਼ਾ ਵੀ ਕਿਹਦਾ ਕਸੂਰ ਸੀ, ਕਿਹਦੇ ਕਰਕੇ ਜਿਹੜਾ
ਇਹ ਡੈਥ ਉੱਥੇ ਹੋ ਗਈ ਸੀ ਜਾਂ ਹਸਪੀਟਲ?
ਡੈਥ ਐਂਬੂਲੈਂਸ ਤੇ ਲਿਜਾਣ ਦੇ ਵਕਤ ਜਿਹੜੀ ਰਸਤੇ 'ਚ ਜਿਹੜੀ ਇਹਨਾਂ ਦੀ ਡੈਥ ਹੋ ਗਈ। ਇੱਥੇ ਜਦੋਂ ਆਏ ਤਾਂ ਡਾਕਟਰਾਂ ਨੇ ਉਹਨਾਂ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਜਿਹੜਾ।